ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Punjabi Culture ਬਲੌਗ ਵਿੱਚ ਸਵਾਗਤ ਹੈ ਤੁਹਾਡਾ। ਅੱਜ ਮੈਂ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਦਿਖਾਉਣ ਲੱਗਿਆ, ਜੋ ਪਹਿਲੇ ਸਮਿਆਂ ਵਿੱਚ ਵਰਤੀ ਜਾਂਦੀ ਸੀ। ਸੋ ਕਿਰਪਾ ਕਰਕੇ ਬਲੌਗ ਨੂੰ ਪੂਰਾ ਜ਼ਰੂਰ ਦੇਖਣਾ ਤੇ ਜਾਂਦੇ ਜਾਂਦੇ ਲਾਈਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰਕੇ ਜਾਣਾ ਜੀ। ਸੋ ਚਲੋ ਫਿਰ ਦਿਖਾਉਣਾ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਜੋ ਪਹਿਲੇ ਸਮਿਆਂ ਵਿੱਚ ਵਰਤੀ ਜਾਂਦੀ ਸੀ।
ਅੱਜ ਮੈਂ ਤੁਹਾਨੂੰ ਜਾਣਕਾਰੀ ਦੇਵਾਂਗਾ ਛਾਬੇ ਬਾਰੇ। ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਨੂੰ ਤਾਂ ਇਹ ਵੀ ਨਹੀਂ ਪਤਾ ਹੋਣਾ ਵੀ ਛਾਬਾ ਕੀ ਹੁੰਦਾ ਏ ਤੇ ਕਿਸ ਕੰਮ ਲਈ ਇਹ ਵਰਤਿਆ ਜਾਂਦਾ ਏ। ਸੋ ਮੈਂ ਤੁਹਾਨੂੰ ਇਸ ਪੁਰਾਤਨ ਚੀਜ਼ ਬਾਰੇ ਅੱਜ ਜਾਣਕਾਰੀ ਦੇਣ ਜਾ ਰਿਹਾ। ਪੁਰਾਣੇ ਵੇਲਿਆਂ ਵਿੱਚ ਜਦੋਂ ਰੋਟੀਆਂ ਪਕਾਈਆਂ ਜਾਂਦੀਆਂ ਸੀ ਤਾਂ ਉਹਨਾਂ ਨੂੰ ਪਹਿਲਾਂ ਪੌਣੇ ਦੇ ਵਿੱਚ ਲਪੇਟਿਆ ਜਾਂਦਾ ਸੀ ਤੇ ਉਸ ਤੋਂ ਬਾਅਦ ਇਹ ਜਿਹੜਾ ਛਾਬਾ ਹੁੰਦਾ ਸੀ, ਇਹਦੇ ਵਿੱਚ ਰੱਖਿਆ ਜਾਂਦਾ ਸੀ। ਸੋ ਇਹ ਰਸੋਈ ਦੀ ਇੱਕ ਬਹੁਤ ਹੀ ਜ਼ਰੂਰੀ ਵਸਤ ਹੁੰਦੀ ਸੀ, ਜੋ ਕਿ ਹਰ ਘਰ ਦੀ ਰਸੋਈ ਦੇ ਵਿੱਚ ਮੌਜੂਦ ਹੁੰਦੀ ਸੀ। ਇਸ ਚੀਜ਼ ਨੂੰ ਜਿਹੜੇ ਤਿਆਰ ਕਰਦੇ ਹੁੰਦੇ ਸੀ, ਉਹ ਜਿਹੜੇ ਤੂਤ ਦੀਆਂ ਛੜੀਆਂ ਦੇ ਟੋਕਰੇ ਬਣਾਉਂਦੇ ਹੁੰਦੇ ਸੀ, ਉਹ ਇਸ ਚੀਜ਼ ਨੂੰ ਤਿਆਰ ਕਰਦੇ ਹੁੰਦੇ ਸੀ। ਟੋਕਰੇ ਦੀ ਸ਼ਕਲ ਦਾ ਇਹ ਜਿਹੜਾ ਛਾਬਾ ਹੁੰਦਾ ਸੀ, ਇਹ ਉਹਨਾਂ ਵੱਲੋਂ ਹੀ ਤਿਆਰ ਕੀਤਾ ਜਾਂਦਾ ਸੀ ਜੋ ਕਿ ਟੋਕਰੇ ਬਣਾਉਂਦੇ ਹੁੰਦੇ ਸੀ। ਪਰ ਟੋਕਰੇ ਨਾਲੋਂ ਇਹਦਾ ਸਾਈਜ਼ ਕਾਫੀ ਛੋਟਾ ਹੁੰਦਾ ਸੀ। ਆਹ ਜਿਸ ਤਰ੍ਹਾਂ ਤੁਸੀਂ ਸਾਹਮਣੇ ਪਿਆ ਦੇਖ ਰਹੇ ਹੋ।
ਸੋ ਟੋਕਰਿਆਂ ਦੇ ਨਾਲ ਨਾਲ ਉਹ ਇਹੋ ਜਿਹੀਆਂ ਵਸਤਾਂ ਵੀ ਤਿਆਰ ਕਰਦੇ ਹੁੰਦੇ ਸੀ। ਸੋ ਇਹ ਜਿਹੜਾ ਛਾਬਾ ਹੁੰਦਾ ਸੀ, ਇਹ ਤੂਤ ਦੀਆਂ ਜਿਹੜੀਆਂ ਬਰੀਕ ਸ਼ਮਕਾਂ ਹੁੰਦੀਆਂ ਸੀ, ਉਹਨਾਂ ਤੋਂ ਤਿਆਰ ਕੀਤਾ ਹੁੰਦਾ ਸੀ। ਟੋਕਰੇ ਲਈ ਮੋਟੀਆਂ ਸ਼ਮਕਾਂ ਵਰਤੀਆਂ ਜਾਂਦੀਆਂ ਸੀ, ਪਰ ਛਾਬੇ ਲਈ ਜਿਹੜੀਆਂ ਬਰੀਕ ਸ਼ਮਕਾਂ ਹੁੰਦੀਆਂ ਸੀ, ਛਟੀਆਂ ਹੁੰਦੀਆਂ ਸੀ, ਉਹਨਾਂ ਦੀ ਵਰਤੋਂ ਕੀਤੀ ਜਾਂਦੀ ਸੀ। ਇਹ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਬਰੀਕ ਜਿਹੜੀਆਂ ਛਟੀਆਂ ਹੁੰਦੀਆਂ ਸੀ, ਉਹਨਾਂ ਦੀ ਵਰਤੋਂ ਕੀਤੀ ਜਾਂਦੀ ਸੀ। ਜਿਹੜੀਆਂ ਲਚਕਦਾਰ ਛਟੀਆਂ ਹੁੰਦੀਆਂ ਸੀ, ਉਹੀ ਕੰਮ ਆਉਂਦੀਆਂ ਹੁੰਦੀਆਂ ਸੀ ਟੋਕਰੇ ਦੇ ਛਾਬੇ ਬਣਾਉਣ ਲਈ। ਸੋ ਇਹ ਕਲਾ ਵੀ ਹੁਣ ਟੋਕਰੇ ਬਣਾਉਣ ਦੀ ਅਤੇ ਛਾਬੇ ਬਣਾਉਣ ਦੀ ਖਤਮ ਹੁੰਦੀ ਜਾ ਰਹੀ ਆ, ਕਿਉਂਕਿ ਹੁਣ ਪਲਾਸਟਿਕ ਦੀਆਂ ਟੋਕਰੀਆਂ ਆ ਗਈਆਂ ਨੇ, ਛਾਬੇ ਆ ਗਏ ਨੇ, ਡੱਬੇ ਆ ਗਏ ਨੇ ਪਿੱਤਲ ਦੇ, ਜਿਨ੍ਹਾਂ ਵਿੱਚ ਰੋਟੀਆਂ ਰੱਖੀਆਂ ਜਾਂਦੀਆਂ ਨੇ। ਸੋ ਇਸ ਕਰਕੇ ਇਹਨਾਂ ਛਾਬਿਆਂ ਦੀ ਹੁਣ ਬਹੁਤੀ ਲੋੜ ਨਹੀਂ ਰਹੀ, ਜਦ ਕਿ ਪਹਿਲੇ ਸਮਿਆਂ ਵਿੱਚ ਹਰੇਕ ਘਰ ਦੀ ਰਸੋਈ ਦੇ ਵਿੱਚ ਇਹ ਛਾਬੇ ਮੌਜੂਦ ਹੁੰਦੇ ਸੀ। ਸੋ ਖੱਦਰ ਦੇ ਪੌਣੇ ਹੁੰਦੇ ਸੀ, ਜਿਨ੍ਹਾਂ ਵਿੱਚ ਪਹਿਲਾਂ ਰੋਟੀਆਂ ਲਵੇਟ ਕੇ ਫਿਰ ਇਹਨਾਂ ਛਾਬਿਆਂ ਵਿੱਚ ਰੱਖੀਆਂ ਜਾਂਦੀਆਂ ਸੀ। ਸੋ ਬਹੁਤ ਹੀ ਸੋਹਣੀ ਸੋਹਣੀ ਗੋਲ ਸ਼ੇਪ ਦਿੱਤੀ ਜਾਂਦੀ ਸੀ, ਤਾਂ ਕਿ ਦੇਖਣ ਨੂੰ ਵੀ ਇਹ ਵਸਤ ਵਧੀਆ ਲੱਗੇ, ਸੋਹਣੀ ਲੱਗੇ। ਸੋ ਅੱਜ ਕੱਲ੍ਹ ਤਾਂ ਲੋਕ ਡੱਬਿਆਂ ਵਿੱਚ ਰੋਟੀਆਂ ਰੱਖਦੇ ਨੇ, ਪਰ ਪਹਿਲੇ ਸਮਿਆਂ ਵਿੱਚ ਇਹਨਾਂ ਛਾਬਿਆਂ ਵਿੱਚ ਰੋਟੀਆਂ ਪਕਾ ਕੇ ਰੱਖੀਆਂ ਜਾਂਦੀਆਂ ਸੀ। ਸੋ ਨਵੀਆਂ ਨਵੀਆਂ ਵਸਤਾਂ ਆਉਣ ਕਰਕੇ ਹੁਣ ਇਹ ਛਾਬੇ ਘਰਾਂ ਵਿੱਚੋਂ ਅਲੋਪ ਹੋ ਗਏ ਨੇ। ਸੋ ਅੱਜ ਦੇ ਵਲੌਗ ਵਿੱਚ ਮੈਂ ਤੁਹਾਨੂੰ ਇਸ ਛਾਬੇ ਬਾਰੇ ਹੀ ਜਾਣਕਾਰੀ ਦੇਣੀ ਸੀ।
ਵਾਹਿਗੁਰੂ ਜੀ ਕਾ ਖਾਲਸਾ।
ਸੋ ਮੈਨੂੰ ਪੂਰੀ ਉਮੀਦ ਆ ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗਿਆ ਹੋਵੇਗਾ, ਅੱਜ ਦੀ ਜਾਣਕਾਰੀ ਵਧੀਆ ਲੱਗੀ ਹੋਵੇਗੀ। ਸੋ ਜੇ ਜਾਣਕਾਰੀ ਵਧੀਆ ਲੱਗੀ ਹੋਵੇ ਤਾਂ ਕਿਰਪਾ ਕਰਕੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਜਾਣਾ ਜੀ। ਜਿਨ੍ਹਾਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਕਿਰਪਾ ਕਰਕੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਸੋ ਮਿਲਾਂਗੇ ਕਿਸੇ ਦਿਨ ਫੇਰ ਹੋਰ ਕੋਈ ਪੁਰਾਣੀ ਵਸਤ ਲੈ ਕੇ। ਉਦੋਂ ਤੱਕ ਲਈ ਰੱਬ ਰਾਖਾ, ਸ਼ੁਕਰੀਆ, ਧੰਨਵਾਦ ਜੀ।